ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਅੱਜ ਦਿਨ ਹੋ ਗਿਆ ਵੀਰਵਾਰ ਤੇ ਟਾਈਮ ਇੱਥੇ ਹੋ ਗਿਆ ਅੱਠ ਕੁ ਵਜੇ ਦਾ। ਕਾਫੀ ਕੰਮ ਤਾਂ ਆਪਾਂ ਕਰ ਲਿਆ ਤੇ ਹੁਣ ਮੈਂ ਲੱਗੀ ਸੀ ਸਬਜ਼ੀ ਬਣਾਉਣ। ਸਬਜ਼ੀ ਬਣਦੀ ਹੈ ਭਿੰਡੀਆਂ ਦੀ ਤੇ ਪੂਰਾ ਵਲੌਗ ਤੁਸੀਂ ਜ਼ਰੂਰ ਦੇਖਿਓ ਜੀ। ਵਲੌਗ ਦੇਖਣ ਤੋਂ ਬਾਅਦ ਕਰ ਦਿਓ ਲਾਈਕ, ਸ਼ੇਅਰ ਤੇ ਜੇ ਤੁਸੀਂ ਪਹਿਲੀ ਵਾਰੀ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਪੋਰਟ ਕਰਦੇ ਰਹੋ ਤੇ ਬਣੇ ਰਹੋ ਵਲੌਗ ਦੇ ਵਿੱਚ। ਮਿਲਾਂਗੇ ਆਪਾਂ ਥੋੜੀ ਦੇਰ ਬਾਅਦ। ਕਰਸਿਵ ਰਾਈਟਿੰਗ ਆਉਂਦੀ ਨਹੀਂ? ਉਹ ਵੱਡੇ ਵੱਡੇ ਕ੍ਰਿਕਟਰ।
ਬਾਲ ਵੱਜੀ ਆ ਬਈ, ਬੈਟ ਤੇ ਵੱਜੀ ਆ।
ਥੋੜੀ ਜਿਹੀ ਵੱਜਣ ਨਾਲ ਨਹੀਂ ਹੁੰਦਾ।
ਬਈ ਵੱਜੀ ਆ।
ਨਾਨਕਿਆਂ ਦੇ ਘਰ ਮਸਤੀ ਹੋ ਰਹੀ ਹੈ ਹੁਣ ਹੈ। ਆਪਾਂ ਵੀ ਖੇਲੋ, ਆਪਾਂ ਕਿਉਂ ਖੜੇ ਆ?
ਹੁੰਦਾ ਬਈ।
ਹੋਮਵਰਕ ਮਿਲ ਗਿਆ? ਹੈਂ? ਹੌਲੀਡੇਜ਼ ਹੋਮਵਰਕ ਮਿਲ ਗਿਆ? ਕਰ ਲਿਆ?
ਤਾਂ ਸੀ ਪਹਿਲਾਂ ਪਹਿਲਾਂ।
ਕਰਨਾ ਹੈ ਨਹੀਂ।
ਬਈ ਉੱਚੀ ਮਾਰਦੀ ਆ। ਮੈਂ ਮਾਰਤੀ।
ਮਾਰੇ ਤੇ ਚੱਕ।
ਝੁੰਮ ਲਾ ਲਾ ਝੁੰਮ ਲਾ ਲਾ।
ਖੇਡਣੀ ਆਉਂਦੀ ਕ੍ਰਿਕਟ? ਛੋਟੀ ਦੀਦੀ ਠੀਕ ਹੈ?
ਹੈਂ?
ਦੀਦੀ ਠੀਕ ਹੈ? ਕੀ ਨਾਮ ਰੱਖਿਆ?
ਸਿੱਧਾ।
ਸਿੱਧਤ।
ਇੱਧਰ ਜਾ ਰਹੀ ਹੈ।
ਹੈਗੇ ਆ ਸਿੱਧਤ? ਲੜਦਾ ਤਾਂ ਨਹੀਂ ਸਿੱਧਤ ਨਾਲ?
ਬਈ ਅੰਦਰ।
ਫਲੀਆਂ ਟੁੱਟ ਰਹੀਆਂ। ਵਾਹ, ਸਹੀ ਹੈ। ਭਿੰਡੀਆਂ ਤੋੜ ਲਈਆਂ ਇੱਧਰ ਤੇ ਤੋੜ ਰਹੇ ਫਲੀਆਂ ਇੱਧਰ। ਉਹ ਉੱਥੇ ਬੂਟਾ ਸੀ ਨਾ ਇੱਕ ਭਿੰਡੀਆਂ ਦੇ ਕੋਲੇ, ਉਹਨੂੰ ਵਾਹਵਾ ਲੱਗੀਆਂ, ਉਹ ਉੱਧਰ ਜੇ ਆ। ਟਾਈਮ ਹੋ ਗਿਆ ਦਸ ਵਜੇ ਦਾ ਔਰ ਰਾਜਿੰਦਰ ਇੱਧਰ ਲਾ ਰਹੇ ਗਾਰਡਨ ਨੂੰ ਪਾਣੀ। ਕੱਦੂਆਂ ਦੀ ਵੇਲ ਨੂੰ ਲਾਓ, ਕੱਦੂ ਖਾ ਖਾ ਜੀ ਭਖਲ ਜੂਗਾ। ਕਿੰਨੇ ਲੱਗੇ? ਚਾਰ।
ਇੱਕ ਮਾਤਾ ਲੈ ਵੀ ਤੋੜ ਕੇ ਵੱਡਾ, ਤਿੰਨ ਲੱਗੇ ਆ, ਚਾਰ।
ਅੱਛਾ, ਉਹ ਤਾਂ ਵੱਡਾ ਸੀ। ਇੱਕ ਆਰ ਇੱਧਰ ਲੱਗਿਆ, ਐ ਸਾਈਡ ਤੇ ਵੀ ਆ।
ਕਿੱਥੇ?
ਹੋਰ ਪੱਤੇ ਪਾਸੇ ਕਰਕੇ ਦਿਖਦਾ। ਆਰੇ ਲੱਗਿਆ ਜੀ। ਪ੍ਰੈਂਕ ਹੋ ਗਿਆ ਤੇ ਢੱਕਣ ਨਿਕਲਿਆ। ਦੂਰੋਂ ਐ ਲੱਗਦਾ ਸੀ ਕੱਦੂ ਆ। ਆ ਇਹਨਾਂ ਦੇ ਵਿੱਚ ਕੁਛ ਨਹੀਂ ਉੱਗਿਆ ਹੁਣ। ਇੱਕ, ਦੋ, ਤਿੰਨ, ਚਾਰ, ਚਾਰ ਵੇਲੇ ਹੋ ਗਏ ਗਰੋ ਬੈਗ। ਪੰਜ। ਚਲੋ ਇਹਨਾਂ ਚ ਕੋਈ ਲਾ ਦਈਏ, ਮਿਰਚਾਂ ਦੇ ਬੂਟੇ ਲਾ ਦੋ। ਕੋਇਲ ਬੋਲਦੀ ਹੈ ਕੂ ਕੂ, ਬੜੀ ਮਿੱਠੀ ਬੋਲੀ। ਆਪਦੇ ਹਿਸਾਬ ਨਾਲ ਕਰ ਲਓ ਜਿਹੜਾ ਮੁੜ ਜਵੇ, ਜਿੱਦਾਂ ਅੱਗੇ ਮੁੜਿਆ।
ਆ ਜਾਨੀ ਆ। ਲਓ ਜੀ, ਇੱਧਰ ਲੱਗ ਰਹੀ ਹੈ ਮੰਜੇ ਦੀ ਚਾਦਰ ਤੇ ਨਵਾਂ ਮੰਜਾ ਬੁਣਾਂਗੇ ਥੋੜਾ ਟਾਈਮ ਠਹਿਰ ਕੇ। ਤੋਤਾ ਦੇ ਟੈਂਕੀ 'ਚ ਪਾਣੀ ਪੀ ਰਿਹਾ, ਟੈਂਕੀ ਭਰ ਗਈ। ਇਹਨਾਂ ਨੂੰ ਆਦਤ ਹੁੰਦੀ ਨਾ ਇੱਦਾਂ ਟੂਟੀਆਂ ਤੋਂ ਪਾਣੀ ਪੀਣ ਦੀ। ਚਲੋ ਜੀ, ਮੋਟਰ ਕਰਦੇ ਆ ਬੰਦ। ਤੇ ਆ ਦੇਖੋ ਪੱਥਰ ਚੱਟ ਕਿਵੇਂ ਵਧੀਆ ਪਿਆ ਪੂਰਾ, ਆਪੇ ਵਧੀਆ ਹੁੰਦਾ, ਜ਼ਿਆਦਾ ਪਾਣੀ ਦੀ ਵੀ ਨੀ ਲੋੜ। ਲੋ ਤਾਂ ਮੈਂ ਕਿਹਾ ਤਪਦੀ
ਇਹਨੂੰ ਲੈ ਜਾ ਉੱਧਰ ਪਾਵੇ ਨਾਲ, ਇਹ ਪਾਵੇ ਦੀ ਹੇਠ ਦੀ ਕਰ ਦੇ ਚੱਕ ਕੇ ਤੇ।
ਸਿੱਧਾ ਹੋਊਗਾ,
ਹਾਂ ਹਾਂ, ਆਹ ਦੂਜਾ ਪਾਸਾ, ਹਾਂ ਹਾਂ, ਪਾਸਾ ਮੋੜ।
ਬਸ ਸਹੀ ਹੈ।
ਹਾਂ, ਸਹੀ ਹੈ, ਹਾਂ, ਬਰੋਬਰ ਬਸ ਐਂ ਨਾਲ ਲਾ ਲਾ ਕੇ ਧਰੀ ਜਾ। ਉਧਰ ਉਧਰ ਐਂ ਐਂ ਧਰ ਦੇ, ਸਿੱਧਾ ਪਾਸਾ।
ਬਲ
ਹੂੰ।
ਬਲੇਮਾ ਨਾ ਹੋਵੇ ਬਸ। ਅੱਛਾ, ਕਿੰਨੇ ਘੰਟੇ ਲੱਗਦੇ, ਕਿੰਨੇ ਘੰਟੇ ਚ ਬੁਣਿਆ ਜਾਂਦਾ?
ਹੈਂ? ਘੰਟੇ ਹਿੰਮਤ ਦੇ ਸਿਰ ਤੇ ਹੈ, ਹਿੰਮਤ ਕਰੀ ਜਾਓ।
ਆਪਾਂ ਨੂੰ ਲਾ ਵੀ ਆਪਾਂ ਅੱਜ ਹੀ ਕਰਨਾ ਪੂਰਾ।
ਨਾ ਛੱਡਣਾ ਨਹੀਂ।
ਦੇਖ ਲਾ ਹੈ
ਅਸੀਂ ਨਹੀਂ।
ਵਾਲ ਜਿਹੜੇ ਆ ਨਾ, ਤੇ ਮੰਮੀ ਫਿਰ ਬਾਅਦ ਚ ਟਪਾਉਣਾ ਔਖਾ ਨਾ ਹੋ ਜਾਊਗਾ,
ਨਹੀਂ ਹੁੰਦਾ।
ਇੱਦਾਂ ਹੀ ਬੁਣ ਲੈਣਾ ਖੁੱਲਾ।
ਐਂ ਚੱਲੂਗਾ ਬਸ। ਹੂੰ। ਇੱਥੋਂ ਐਂ ਐਂ ਕਰ ਲੈ ਇੱਧਰ ਦੀ। ਹਾਂ, ਇਹ ਇਹ ਬਾਬਾ ਤਾਂ ਚੱਕਣਾ ਹੀ ਨਹੀਂ, ਨਾਲ ਤਾਂ ਪਾਈ ਆ।
ਨਹੀਂ ਨਹੀਂ, ਪਾਵਾ ਨਹੀਂ ਚੱਕਦੀ, ਵਲ ਕੱਢਦੀ ਸੀ
ਇੱਥੋਂ ਤੂੰ ਨਾ ਐਂ ਬਾਈ ਦੇ ਹੱਡੀ ਕਰਕੇ ਤੂੰ ਤਾਂ ਮੈਨੂੰ ਬਸ ਮੇਰੇ ਨੂੰ ਰੋੜ ਦਿਆ ਕਰ ਤੇ ਮੈਂ ਆਪੇ ਸਹੀ ਕਰ ਲੂੰ।
ਮੈਂ ਕਿਹਾ, ਵਲ ਤਾਂ ਕੱਢ
ਹੂੰ।
ਫਸ ਗਈ ਇੱਧਰ ਵਿਚਾਲੇ। ਲੈ ਕੱਪੜਾ ਥੱਲੇ ਲਾਇਆ ਸੀ, ਉਹਦਾ ਗਾਂਹ ਆ ਗਿਆ।
ਇਹ ਨਹੀਂ, ਇਧਰ ਸਿੱਧੀ ਤੁਰਿਆ ਨਾ।
ਪਹਿਲਾਂ ਗੁਟਕੇ ਜੇ ਲਵਾ ਲੈਣੇ ਸੀ ਨਾ ਆਪਾਂ।
ਹੁਣ ਤਾਂ ਨਹੀਂ ਜ਼ਿਆਦਾ ਹਲਦਾ ਸੀ, ਉਹ ਗੁਟਕਾ ਲੱਗਿਆ ਨਾ, ਨਾ ਲੱਗਿਆ ਹੁੰਦਾ ਫੇਰ ਨਹੀਂ ਹਲਦਾ।
ਹੂੰ,
ਆਹ ਵੀ ਪਤਾ ਨਹੀਂ ਕਿਵੇਂ ਆ। ਇੱਥੇ ਸਹੀ ਖੜਾ ਹੈ। ਅਸੀਂ ਐਂ ਸਵਾਰ ਕੇ ਨਾਲ ਲਾਈ ਐਂ ਫੇਰ ਨਹੀਂ ਹਿੱਲਣਾ।
ਕੱਸ ਤਾਂ ਜਾਈ ਜਾਂਦੀ ਆ, ਪਰ ਵਲ ਜੇ ਕੱਢ ਲੈਣ ਦੋ।
ਮੇਰੇ ਵਾਲ ਬਹੁਤ ਹੈ।
ਵਾਲਾਂ ਕਰਕੇ ਤਾਂ ਟਾਈਮ ਲੱਗਦਾ, ਉਵੇਂ ਬੁਣਨਾ ਹੋਵੇ ਤਾਂ ਛੇਤੀ ਬੁਣਿਆ ਜਾਵੇ।
ਹੂੰ।
ਵਾਲਾਂ ਕਰਕੇ ਟਾਈਮ ਲੱਗਦਾ ਮੰਮੀ, ਇੱਥੇ ਵਾਲ ਆ।
ਹੂੰ। ਇਹਦਾ ਵਾਲ ਕੱਢ ਲੂੰਗੀ ਲੈ ਇੱਧਰ
ਆਜੋ, ਹੈਲਪ ਕਰਾ ਦਿਓ।
ਮੈਂ ਕਿ ਕਿਤੇ ਉਧਰ ਕੋਈ ਆਉਂਦਾ।
ਉਧਰ ਤਾਂ ਮਿੱਟੀ ਆਈ ਜਾਂਦੀ ਆ, ਹੋਰ ਕੁਛ ਨਹੀਂ ਹੈ। ਉਹ ਤਾਂ ਗੇਟ ਬੰਦ ਆ, ਨਹੀਂ ਤਾਂ ਰੇਤਾ ਹੁਣ ਕਿੰਨੇ ਆਇਆ ਸੀ। ਅੰਦਰ ਵਾਲਿਆਂ ਨੂੰ ਆਵਾਜ਼ ਮਾਰਦੀ ਇੱਧਰ।
ਆ ਲੈ। ਅਸੀਂ ਨਹੀਂ ਸਵਾਦ ਜਿਹਾ ਖੁੱਲਾ ਨਾ ਸਾਡੇ।
ਅੱਜ ਅੱਜ ਰੋਟੀ ਸਬਜ਼ੀ ਹੋਟਲ ਤੋਂ ਮੰਗਾ ਲਾਂਗੇ, ਸ਼ਾਮ ਤੋਂ ਹੀ ਲੱਗੀਆਂ ਰਹਾਂਗੇ।
ਸ਼ਾਮ ਨਾ ਹੁੰਦਾ ਇੱਥੇ।
ਹੈਂ,
ਸ਼ਾਮ ਕਿਹੜਾ ਹੋਣਾ ਇੱਥੇ?
ਸ਼ਾਮ ਹੋ ਜੂਗਾ ਸ਼ਾਮ। ਅਗੇ ਤਾਂ ਵਾਲ ਨਿਕਲਦੇ ਨਹੀਂ, ਮੇਰੇ ਵਾਲੇ ਵਾਲੇ ਪੈਂਦੇ ਨਹੀਂ।
ਮੈਂ ਵਾਲ ਤੇ ਧੀ ਤੋਂ ਦੇ ਨਾਲ ਦੀ ਨਾ ਭਾਈ ਦੀ ਜਿਹੜੀ ਆ, ਉਸ ਨਾਲ ਲਾਈ ਦਵਾ ਦਾ ਨਾਲ ਦੀ ਨਾਲ। ਇੱਧਰ ਫਿਰ ਮੈਂ ਹੱਥ ਨਹੀਂ ਛੱਡਦੀ, ਮੈਂ ਜੇ ਢਿੱਲਾ ਨਾ ਹੋ ਜੇ।
ਢਿੱਲਾ ਤਾਂ ਨਾ ਹੋ ਜਾਵੇ। ਹੁਣ ਗੋਲਾ ਮੇਰੀ ਐਕਸਰਸਾਈਜ਼ ਹੋਊਗੀ। ਇਹ ਥੱਲੇ ਵਿਛਾਇਆ ਇਧਰ ਕੱਪੜਾ, ਉਧਰ ਲਾਇਆ ਗੱਟਾ, ਕਿਉਂਕਿ ਨਾ ਥੱਲੇ ਦੇ ਥੱਲੇ ਕੁਛ ਲੱਗੇ ਨਹੀਂ ਹੋਏਗੀ, ਝਰੀਟਾਂ ਪੈ ਜੂਗੀ।
ਦੂਰਾ ਕਰ। ਉਹ ਮੈਂ ਤਾਂ ਕਰਕੇ ਦੂਜਾ ਇਹਦੇ ਵਾਲ ਕੱਢ ਦਿਆ ਕਰੋ।
ਹੂੰ ਇਧਰੋਂ ਤਾਂ ਵਾਲ ਨਿਕਲ ਗਏ।
ਇੱਧਰੋਂ ਨਿਕਲ ਗਿਆ, ਸਾਰੇ ਵਾਲ ਨਿਕਲ ਜਾਣ, ਸਾਫ਼ ਹੋ ਜੂ ਫਿਰ ਨਹੀਂ ਕਦੇ। ਨਿਕਲ ਗਏ। ਦੱਸਿਆ ਦਸ ਸਵਾ ਕੇ ਹੱਥ ਤੇਰਾ ਢਿੱਲਾ ਹੁੰਦਾ ਹੁੰਦਾ ਇੱਥੇ ਜਵਾ ਨਾਲ ਲਾਈ, ਠੀਕ ਹੈ ਨਾ?
ਬਸ ਤਾਂ ਠੀਕ ਹੈ ਜੀ। ਆ ਮੰਮੀ, ਬਾਅਦ ਚ ਕਰਦੀ ਹਾਂ।
ਹੈਂ?
ਇੱਧਰ ਵਾੜਿਆ ਆਹ ਵਾਲਾ ਟੇਢਾ।
ਕਿੱਥੇ?
ਹੂੰ ਫਿਰ ਇੱਧਰ ਮੇਰੇ ਤੱਕ ਪਹੁੰਚ ਜਾਏਗਾ ਨਾ, ਫਿਰ ਬੜਾ ਔਖਾ ਹੋ ਜਾਊਗਾ। ਤਿੰਨ ਵਜੇ ਸ਼ੁਰੂ ਕੀਤਾ, ਦੇਖਦੇ ਹਾਂ ਕਿੰਨੇ ਵਜੇ ਪੂਰਾ ਹੋਊਗਾ। ਮੰਮੀ ਕਹਿੰਦੇ ਅੱਜ ਪੂਰਾ ਕਰਨਾ ਹੈ। ਐਵੇਂ ਇੰਨੀ ਕੁ ਬਹੁਤ ਹੈ। ਤੇ ਤਿੰਨ ਜਣੇ ਲੱਗੇ ਹੋਏ ਮੰਜਾ ਬੁਣਨ ਵਾਸਤੇ। ਮੰਜਾ ਬੁਣਦੇ ਬੁਣਦੇ ਹੋ ਗਿਆ ਬ੍ਰੇਕ। ਨਵਾਰ ਇੱਥੋਂ ਥੋੜ੍ਹੀ ਜਿਹੀ ਖਰਾਬ ਨਿਕਲ ਗਈ, ਹੁਣ ਇਹਨੂੰ ਟਾਂਕਾ ਲਾਉਣਾ ਪੈ ਰਿਹਾ। ਮੰਮੀ ਬੁਣਨ ਲੱਗ ਗਏ ਦੋਣ ਇੱਧਰ।
ਲਓ ਜੀ, ਮੰਜਾ ਅਸੀਂ ਬੁਣਨਾ ਸ਼ੁਰੂ ਕੀਤਾ ਸੀ ਦੁਪਹਿਰ ਨੂੰ ਤਿੰਨ ਵਜੇ ਅਤੇ ਇਹ ਜਿਹੜੀ ਵੀਡੀਓ ਨਾਲ ਚੱਲ ਰਹੀ ਹੈ, ਇਹ ਹੈਗੀ ਆ ਗਿਆਰਾਂ ਕੁ ਵਜੇ ਦੀ ਸਵੇਰ ਦੀ। ਅਤੇ ਇੱਥੇ ਮੈਂ ਲੰਚ ਵਗੈਰਾ ਦਾ ਸਾਰਾ ਕੰਮ ਜਿਹੜਾ ਖਤਮ ਕਰ ਲਿਆ ਸੀ, ਕਿਚਨ ਦਾ ਕੰਮ ਖਤਮ ਹੋ ਗਿਆ ਸੀਗਾ ਅਤੇ ਮੈਂ ਲੱਗ ਗਈ ਸੀ ਵਾਸ਼ਰੂਮ ਦੀ ਸਫਾਈ ਕਰਨ ਵਾਸਤੇ। ਹੁਣ ਡੇਲੀ ਜਿਹੜੀ ਹੈ ਥੋੜ੍ਹੀ ਥੋੜ੍ਹੀ ਕਲੀਨਿੰਗ ਚੱਲਦੀ ਰਹਿੰਦੀ ਆ, ਕਿਉਂਕਿ ਡੀਪ ਕਲੀਨਿੰਗ ਕੀਤੀ ਹੋਈ ਸੀਗੀ ਦੀਵਾਲੀ ਵੇਲੇ ਦੀ, ਅਤੇ ਇਸ ਕਰਕੇ ਮੈਂ ਕਿਹਾ ਇਹ ਵੀ ਸੋਚਣਗੇ ਵੀ ਟਿਊਸ਼ਨ ਪੜ੍ਹਾਉਂਦੀ ਚੰਗੀ ਸੀਗੀ, ਬਿਜੀ ਰਹਿੰਦੀ ਸੀਗੀ, ਹੁਣ ਤਾਂ ਡੇਲੀ ਜਿਹੜਾ ਪਾਣੀ ਡੋਲ੍ਹਦੀ ਰਹਿੰਦੀ ਆ, ਕਿਉਂਕਿ ਡੇਲੀ ਟੈਂਕੀ ਭਰਨੀ ਪੈਂਦੀ ਆ। ਪਾਣੀ ਵੈਸੇ ਵੀ ਗਰਮੀ ਕਰਕੇ ਕਾਫੀ ਲੱਗ ਜਾਂਦਾ ਆ। ਅਤੇ ਬਾਕੀ ਇਹ ਵੀਡੀਓ ਮੈਂ ਤਾਂ ਚਲਾਈ ਸੀਗੀ ਕਿਉਂਕਿ ਇੱਕ ਤਾਂ ਵਲੋਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਸੀ, ਦੂਸਰਾ ਅਸੀਂ ਮੰਜਾ ਬੁਣ ਰਹੇ ਸੀਗੇ ਅਤੇ ਮੰਮੀ ਨੇ ਚੁੰਨੀ ਲਾ ਰੱਖੀ ਸੀ। ਮੰਮੀ ਕਹਿੰਦੇ ਗਰਮੀ ਲੱਗਦੀ ਆ, ਔਰ ਮੈਨੂੰ ਪਤਾ ਨਹੀਂ ਲੱਗਾ, ਬਾਈ ਮਿਸਟੇਕ ਕੈਮਰਾ ਉੱਧਰ ਹੀ ਸੈੱਟ ਹੋ ਗਿਆ। ਅਤੇ ਇਹ ਵਲੋਗ ਬਣਾਉਂਦੇ ਸਮੇਂ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆ, ਹੈ ਨਾ ਵੀ ਕਿਆ ਖਾਸ ਕਰ ਮੰਮੀ ਹੁਣਾਂ ਦਾ ਤਾਂ ਉਹ ਵਾਲਾ ਟਾਈਮ ਸੀਗਾ ਜਦੋਂ ਘੁੰਡ ਕੱਢਦੇ ਹੁੰਦੇ ਸੀਗੇ। ਇਸ ਕਰਕੇ ਵਲੋਗ ਕੋਈ ਰਿਸ਼ਤੇਦਾਰ ਵੀ ਦੇਖਦਾ ਹੈ ਜਾਂ ਕੋਈ ਆਪਦੇ ਹੋਰ ਵੀ ਦੇਖਦੇ ਆ ਤਾਂ ਅਜੀਬ ਜਿਹਾ ਲੱਗਦਾ ਹੈ ਇਸ ਤਰ੍ਹਾਂ। ਅਤੇ ਇਸ ਕਰਕੇ ਆਪਾਂ ਨੂੰ ਬਹੁਤ ਚੀਜ਼ਾਂ ਦਾ ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ ਆ। ਤਾਂ ਕਰਕੇ ਮੈਂ ਨਾਲ ਦੀ ਨਾਲ ਜਿਹੜੀ ਮੇਰੀ ਸਵੇਰ ਵਾਲੀ ਵੀਡੀਓ ਸੀ ਉਹ ਚਲਾਤੀ।
ਕਿਉਂਕਿ ਵਲੋਗਿੰਗ
ਦੇ ਨਾਲ ਨਾਲ ਫੈਮਿਲੀ ਦੇ ਪੂਰੇ ਪਰਿਵਾਰ ਦੀ ਇੱਜ਼ਤ ਦਾ ਵੀ ਧਿਆਨ ਰੱਖਣਾ ਪੈਂਦਾ ਹੈ ਆਪਾਂ ਨੂੰ, ਕਿਉਂਕਿ ਆਪਾਂ ਜ਼ਿਮੀਂਦਾਰ ਫੈਮਿਲੀ 'ਚੋਂ ਬਿਲੋਂਗ ਕਰਦੇ ਹਾਂ ਅਤੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ। ਇਸ ਕਰਕੇ ਸਾ ਨਾਲ ਦੀ ਨਾਲ ਜਿਹੜਾ ਵਲੋਗ ਸੀ ਉਹ ਜ਼ਿਆਦਾ ਲੰਬਾ ਵੀ ਨਹੀਂ ਬਣਿਆ ਗਾ।
ਇੱਕ ਜਿਹੜਾ ਕੁੰਡੀਆਂ ਕੁੰਡੀਆਂ ਜਿਹੀਆਂ ਵਾਲੇ ਬਣਾਉਂਦੇ ਆ ਹਨਾ, ਕੁੰਡੀਆਂ ਵਾਲੇ ਮੰਜੇ।
ਅੱਜ ਜਿਵੇਂ ਕੁਰਸੀਆਂ ਬਣੀਆਂ ਤਾਂ ਐ ਬਣਦੇ ਆ।
ਹੂੰ
ਬਣਦੇ ਤਾਂ ਹੈ, ਕੁੰਡੀ ਦਾ ਤਾਂ ਮੰਜਾ ਨਹੀਂ ਹੁੰਦਾ।
ਬਣਦਾ ਨਹੀਂ।
ਜਿੱਥੋਂ ਕੁੰਡੀ ਟੁੱਟ ਗਈ ਨਾ, ਮੰਜਾ ਸਾਰਾ ਗਿਆ।
ਹੂੰ
ਤੇ ਸੰਘਾ ਨਹੀਂ ਖਰਾਬ ਹੁੰਦਾ, ਸੰਘਾ ਘੁੰਮਦਾ ਰਹਿੰਦਾ, ਐ ਹੁੰਦਾ। ਪਰ ਸਾਡੇ ਮਾਮੀ ਮਾਮੀ ਸਾਡੀ ਬਹੁਤ ਬੁਣਦੀ ਸੀ।
ਇਹ ਕੁੰਡੀਆਂ ਵਾਲੇ ਕਾਹਦੇ ਬੁਣਦੇ ਆ? ਨਹੀਂ, ਕੁੰਡੀਆਂ ਵਾਲੇ ਫਿਰ ਕਿਉਂ ਬੁਣਦੇ?
ਹਾਂ,
ਸੰਘੇ ਵਾਲਾ ਆਉਂਦਾ ਨਹੀਂ ਜਿਹਨੂੰ ਬੁਣਨਾ?
ਪਤਾ ਨਹੀਂ, ਮਾਮੀ ਨੂੰ ਪਤਾ ਹੋਊ।
ਮਾਮੀ ਬੁਣਦੀ ਹੁੰਦੀ ਸੀ ਮੈਂ ਕਾਣਾ ਪਾ ਕੇ ਮਾਰ ਕੇ ਘੁੰਗੀ ਵਾਲਾ, ਤੇ ਫਿਰ ਉੱਤੇ ਪੱਟਾ ਜਿਹਾ ਰੱਖ ਕੇ ਉੱਤੇ ਬੈਠੀ ਹੁੰਦੀ ਦਰੀਆ।
ਹੂੰ ਆਪਾਂ ਦੇਖੇ ਆ ਨਾ ਮੰਮੀ ਬੁਣ ਕੇ।
ਮੈਂ ਘੁੰਗੀ ਵਾਲਾ ਮੰਜਾ ਨਹੀਂ।
ਯਾਦਾਸ਼ਤ ਮੰਮੀ ਦੀ ਠੀਕ ਹੈ ਵੈਸੇ ਉਸ ਹਿਸਾਬ ਨਾਲ।
ਕਿਵੇਂ?
ਯਾਦਾਸ਼ਤ ਠੀਕ ਹੈ, ਯਾਦ ਰਹਿੰਦੀ ਵਿੱਚ ਸੰਗੇ ਭੰਨਣੇ ਹੈ।
ਤਾਂ ਤਾਂ ਮੈਂ ਨਹੀਂ ਸਿੱਖਿਆ ਤੋਂ ਵਾਲਾ।
ਉਹ ਡੈਡੀ ਦੇ ਕਹਿਣ ਤੇ ਸਾਨੂੰ YouTube ਤੋਂ ਸਿੱਖਾਂਗੇ ਸਾਰਾ ਕੁਝ, ਕਿਹੜਾ ਸਾਰਾ ਕੁਝ ਹੁੰਦਾ ਮਤਲਬ ਮੱਲ ਪਾਉਣ ਦਾ ਤਰੀਕਾ ਕੱਢੀ ਬੈਠੇ ਸੀ।
ਸਾਰੇ ਵਾਲੀ ਦੱਸਦੇ ਨੇ।
ਸਹੀ ਗੱਲ ਹੈ। ਮੰਮੀ ਗਾਂਹ ਗਾਂਹ ਲੋਕਾਂ ਨੇ ਮੰਜੇ ਬੰਦ ਕਰ ਦੇਣੇ ਆ, ਏਸੀ ਲੱਗ ਜਾਣੇ, ਅੰਦਰਾਂ 'ਚ ਹੀ ਪਏ ਰਿਹਾ ਕਰਨ। ਇਹਨੇ ਮੰਜੇ ਬਣਨੇ ਕਿਹਨੇ
ਹਾਂ, ਬੁਣੇ ਬਣਾਏ ਹੁੰਦੇ ਮੰਜੇ।
ਆ ਬੁਣੇ ਬਣਾਏ ਆਈ ਜਾਂਦੇ ਆ।
ਇਹ ਵੀ ਮਿਲ ਜਾਂਦਾ ਵਾ ਬੰਦੇ
ਕੁਛ ਹੋਰ ਚੱਲ ਪਊਗਾ। ਹੁਣ ਲੱਕੜ ਵਾਲੇ ਮੰਜੇ ਕੌਣ ਬਣਾਉਂਦਾ? ਅੱਗੇ ਏਡੇ ਏਡੇ ਭਾਰੀ ਲੱਕੜ ਵਾਲੇ ਮੰਜੇ ਹੁਣ ਚੱਕੇ ਹੀ ਨਹੀਂ ਜਾਂਦੇ।
ਅੱਗੇ ਇੱਕ ਹੁੰਦਾ ਸੀ ਮੰਜਾ, ਤੇ ਜੇ ਕਿਤੇ ਕੁੜੀ ਦਾ ਵਿਆਹ ਹੋਣਾ ਤੇ ਇੱਕ ਮੰਜਾ ਦਿੰਦੇ ਸੀ, ਹੁਣ ਉਹ ਇਕੱਠੇ ਦੋ ਦੀਵਾਨ ਦੇਣ ਲੱਗੇ ਵੱਡੇ।
ਹੂੰ ਹੂੰ ਹਾਂ, ਪਲੰਘ ਦਿੰਦੇ ਸੀ ਹਨਾ।
ਹਾਂ, ਆਹੋ, ਉਹ ਇੱਕ ਹੀ ਦਿੰਦੇ ਸੀ।
ਹੂੰ ਪਲੰਘਾਂ ਤੋਂ ਹੁਣ ਪਹਿਲਾਂ ਬੈੱਡ ਆ ਗਏ, ਬੈੱਡਾਂ ਤੋਂ ਫਿਰ ਬਾਕਸ ਬੈੱਡ ਆ ਗਏ, ਗਾਂਹ ਹੁਣ ਫੋਲਡ ਵਾਲੇ ਚੱਲ ਪੈਣੇ ਆ, ਜਿਹੜੇ ਫੋਲਡ ਹੋ ਜਾਂਦੇ।
ਉਹ ਮਾਰਦੇ ਨਹੀਂ ਸੀ ਬੰਦ।
ਇਹ ਮੰਜੇ ਤਾਂ ਕਿਤੇ ਜਾਣੇ ਆ, ਇਹ ਤਾਂ ਵਿਰਾਸਤ ਆ ਬਸ।
ਮੰਜੇ ਤੇ ਮੰਜੇ ਬਣਦੇ ਸੀ, ਉਹ ਹੱਥ ਖਾ ਜਾਂਦੇ ਸੀ।
ਹਾਂ, ਮੁੰਜ ਦੇ ਹਨਾ,
ਹਾਂ, ਹੱਥ ਹੀ ਕੱਢ ਦੇਣੇ ਉਹਨਾਂ ਨੇ।
ਘਰ ਦੇ ਹੀ ਮੁੰਜ ਬਣਾ ਲੈਂਦੇ ਸੀ।
ਹਾਂ, ਕਰਦੀ ਨਹੀਂ ਸੀ, ਉਹ ਆਪਣੇ ਲਈ ਸੀ ਪਹਿਲਾਂ। ਮੈਂ ਲੋਹੇ ਦੇ ਮੰਜੇ ਬੁਣੇ ਸੀ।
ਹੂੰ
ਪਹਿਲੇ ਮੰਜਦੇ ਸੀਗੇ, ਮੇਰਾ ਸੂਤ ਦੇ ਬਣੇ ਆ। ਨਾ ਇੱਧਰੋਂ ਤਾਂ ਹੁਣ ਚੜਿਆ ਆਉਂਦਾ।
ਚਲੋ ਹੁਣ ਤਾਂ ਪੂਰਾ ਕੱਸਿਆ ਗਿਆ। ਹੁਣ ਅਸੀਂ ਦੋ ਜਣੇ ਹੋ ਗਏ ਇੱਧਰ ਸੀ।
ਕੱਸਿਆ ਤਾਂ ਜਾਊਗਾ ਇੱਥੇ।
ਪਹਿਲਾਂ ਮੈਂ ਇਕੱਲੀ ਨੂੰ ਦੋਨੇ ਪਾਸੇ ਭਜਾਈ ਫਿਰਦੇ ਸੀ।
ਨਾ ਵੀ ਆਪਣੇ ਥਰੂ ਸੱਤੇ ਹੀ ਨਹੀਂ ਹੈ, ਵੱਧ ਗਿਆ ਮੈਨੂੰ ਨਹੀਂ ਪਤਾ ਲੱਗਦਾ।
ਚਲੋ ਉਹ ਕਿਹੜਾ ਬਾਹਲਾ ਪੁਰਾਣਾ, ਉਹ ਲਾ ਲਾਂਗੇ ਵਿੱਚ। ਸਹੀ ਹੈ, ਲਗਾਓ। ਲੋ ਜੀ, ਮੰਜਾ ਬੁਣ ਹੋ ਗਿਆ ਤੇ ਹੁਣ ਇਸ ਤੇ ਲਾਉਣੀ ਹੈ ਚਾਦਰ। ਬਾਕੀ ਬੁਣ ਹੋ ਗਿਆ ਬਸ।
ਮੁੜ ਕੇ
ਇਹ ਹੁਣ ਪੂਰਾ ਕੱਟਿਆ ਨਹੀਂ?
ਕੱਟਿਆ ਵੱਧ ਰੱਖਿਆ ਮੈਂ ਥੋੜਾ ਜਿਹਾ, ਇਹਨੂੰ ਵੱਧ ਨੂੰ ਵਿੱਚੇ ਕਰ ਦਿੰਦੀ ਹਾਂ।
ਅੱਛਾ, ਵੀ ਕੱਸਣ ਕੁੱਸਣ ਲਈ। ਚਲ ਕਰੋ ਫੇਰਾ, ਦੇਖਦੇ ਹਾਂ ਚਾਦਰ ਉੱਪਰ ਪੂਰੀ ਆ ਜੂਗੀ ਚੌੜੀ। ਖਿਲਾਰ ਕੇ ਦੇਖਾਂ।
ਇਹ ਤਾਂ ਆ ਜੂਗੀ।
ਆ ਜੂਗੀ ਹਨਾ, ਚੌੜੀ ਆ, ਬਸ ਸਹੀ ਹੈ, ਜਮਾਂ ਪੂਰੀ ਆਊਗੀ।
ਹੂੰ, ਹਾਂ, ਇਹ ਤਾਂ ਆ ਜੂਗੀ ਪੂਰੀ, ਵਧੀਆ।
ਚਲੋ ਜੀ, ਮੰਜਾ ਤਾਂ ਬੁਣ ਹੋ ਗਿਆ, ਚਾਦਰ ਵੀ ਲਾਤੀ ਹੈ, ਪਰ ਇਹ ਜਿਹੜੇ ਮੰਜੇ ਦੇ ਪਾਵੇ ਆ, ਇਸ ਦੇ ਵਿੱਚ ਪਹਿਲਾਂ ਲੱਕੜ ਦੇ ਜਿਵੇਂ ਗੁਟਕੇ ਜਿਹੇ ਹੁੰਦੇ ਸੀਗੇ, ਤੇ ਉਹ ਹੁਣ ਵਿੱਚੇ ਫਸੇ ਹੋਏ, ਟੁੱਟ ਗਏ ਕੱਸ ਕੱਸ ਕੇ, ਤੇ ਪਲਾਸਟਿਕ ਵਾਲੇ ਇਹਨਾਂ ਦੇ ਥੱਲੇ ਜਿਹੜੇ ਲੱਗਦੇ ਨਹੀਂ ਗੇ, ਤੇ ਜਿਸ ਨਾਲ ਫਰਸ਼ ਸਕ੍ਰੈਚ ਬਹੁਤ ਪੈ ਜਾਂਦੇ ਆ।
ਹੋਰ।
ਇਸ ਕਰਕੇ ਆ ਲੈਂਦੇ ਸੀ ਲੱਕੜ ਦੇ ਗੁਟਕੇ ਲਾਉਣ ਨੂੰ, ਪਰ ਜਿਹੜਾ ਇਹਦੇ ਵਿੱਚ ਫਸੇ ਹੋਏ ਆ, ਹੁਣ ਦੇਖਦੇ ਰਾਜਿੰਦਰ ਕੱਢ ਕੇ। ਤੇ ਬਸ ਦੋਣ ਥੋੜ੍ਹੀ ਜਿਹੀ ਪਾਉਣ ਵਾਲੀ ਆ, ਦੋਣ ਨਵੀਂ ਮੰਗਾਵਾਂਗੇ, ਉਹ ਪਾਵਾਂਗੇ। ਮੰਜਾ ਆਪਣਾ ਹੋ ਗਿਆ ਤਿਆਰ। ਇਸ ਵਿੱਚ ਰੇਤੇ ਫਸਿਆ,
ਜੇ ਤਾਂ ਨਹੀਂ ਗੁਟਕਾ ਹੈ,
ਗੁਟਕਾ ਹੀ ਹੈਗੇ,
ਗੁਟਕਾ ਹੈ।
ਕਿਸੇ ਹੋਰ ਤਰੀਕੇ ਨਾਲ ਨਹੀਂ ਇਹ ਇਹ ਤਾਂ ਨਿਕਲ ਜਾਂਦਾ ਇੱਥੇ ਵੀ ਜਿਹੜਾ ਫਰਸ਼ ਤੇ ਸਕ੍ਰੈਚ ਨਾ ਪੈਣ, ਬਸ ਇੰਨਾ ਹੈ।
ਉਹ ਤਾਂ ਫਿਰ ਦੂਜੇ ਜਿਹੜੇ ਰਬੜ ਵਾਲੇ ਹੁੰਦੇ ਨੇ, ਉੱਤੇ ਚੜ੍ਹ ਜਾਣੇ।
ਉਹ ਲਿਆਵਾਂ ਕੱਢ ਕੇ?
ਕਿੱਥੇ ਆ?
ਹੈਗੇ ਆ, ਮਿੱਟੀ ਫਸੀ ਹੈ ਇਹਨਾਂ ਦੇ ਵਿੱਚ।
ਮਿੱਟੀ ਦਾ ਫਿਰ ਫਸੀ ਹੋਊਗੀ ਕੱਚੇ ਥਾਂ ਤੇ। ਕੀ ਆਂਦੇ ਫਸੇ ਤੂੰ ਗਿੱਲੇ ਪਾ ਦੇ ਵਿੱਚ।
ਹੂੰ ਪੈਂਦੇ ਹੀ ਨਹੀਂ ਫਿਰ, ਉਹ ਜੰਮੀ ਪਈ ਆ। ਪਾਉਂਦੇ ਪਾਉਣ ਤਾਂ ਲੱਗੇ ਸੀਗੇ, ਰੇਤਾ ਦੇ ਕਿੰਨਾ ਆ ਗਿਆ ਥੱਲੇ। ਉਹ ਜੀ ਟਾਈਮ ਹੋ ਗਿਆ ਹੁਣ ਰਾਤ ਦਾ, ਹਨੇਰਾ ਹੋ ਗਿਆ। ਬਣਾਉਣ ਲੱਗੇ ਸੀ ਫੁਲਕਾ, ਤੰਦੂਰ ਤਪ ਗਿਆ, ਹੁਣ ਬਣਾਉਣੇ ਆ ਫੁਲਕਾ। ਲਾਲ ਲਾਲ ਲੱਗ ਰਿਹਾ ਤੰਦੂਰ ਹਨੇਰੇ 'ਚ। ਲਓ ਜੀ, ਮੰਮੀ ਲਾ ਰਹੇ ਆ ਫੁਲਕੇ। ਹੁਣ ਹਨੇਰਾ ਹੋ ਗਿਆ ਆ ਤੇ ਵੱਡੀ ਲਾਈਟ ਜਗਾ ਰੱਖੀ ਆ, ਉਹਦਾ ਚਾਨਣ ਆ ਰਿਹਾ। ਤੇ ਅੱਜ ਦੇ ਵਲੋਗ ਦਾ ਆਪਾਂ ਕਰਦੇ ਆ ਐਂਡ। ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।